देखो मैं इनारे सेहत बारे पता करना आया इससे ਨਾਲੇ देखो एग्रीकल्चर ਵਿੱਚ 프리 ਮੈਕਨਿਕ ਅਥਾਰਟੀ ਹੈ ਜੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤੋਂ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਅਸੀਂ ਮੁਨਾਫੇ ਵਾਲਾ ਪਾਕਿਸਤਾਨ ਬਣਾਉਣਾ ਹੈ ਐਂਡ ਆਈ ਕੈਨ ਨਾ ਕੁਲਿਜ ਦਾ ਨੋਲਜ ਦਾ ਮਤਲਬ ਦਾ ਖਜ਼ਾਨਾ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁਲਾਕਾਤ ਦਾ ਮੈਸਾ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ ਆਜੀ ਮਾਰੇ ਪਿੱਛੇ ਆਜੀ ਸਭ ਮਾਰੇ ਪਿੱਛੇ ਲੋ ਸਭ ਜਿਹੜੇ ਮੀਡੀਆ ਮੈਸੇਜ ਮੀਡੀਆ ਵੀ ਲੋਣਾ ਚਾਹੁੰਦੇ ਨੇ ਮਿਲਣਾ ਚਾਹੁੰਦੇ ਨੇ ਕੁਝ ਵੈਲਕਮ ਸਪੋਇਟ ਰਾਤ ਦੇ ਸਾਰੇ ਆਉਂਦੇ ਰਹੇ ਸਾਰੇ ਬਾਗੀ ਨੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋ ਪੋਲੀਟਿਕ ਕਰਨਾ ਕੋਈ ਹੋਰ ਕੋਈ ਕਰਨੀ ਸੀ ਪਰਿਵਾਰ ਨੂੰ ਐਸੇ ਇਹਨਾਂ ਦੇ ਫਾਦਰ ਵੇਲੇ ਦੀ ਗੱਲਾਂ ਉਹ ਲੋ ਰਹਿੰਦੇ ਰਹੇ ਦੇਖੋ ਮੈਂ ਕਾਝ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀ ਮੈਂ ਕਿ ਉਹ ਵੀ ਆਪਣਾ ਪਾਰ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਕਿ ਪੰਜਾਬ ਇੱਕ ਬਡੇ ਕਰਾਈਸਿਸ ਵੱਲ ਵੱਧ ਰਿਹਾ ਹੈ ਅਕੱਲਾ ਹੜ੍ਹ ਤੱਕ ਸੀ ਇੱਕ ਇਹ ਚਾਲ ਘਟ ਗਿਆ ਬਹੁਤ ਪਰ ਮੁਝੇ ਦੋ ਦਿਨ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਦੋਂ ਕਿਹਾ ਸੀ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਕਿ ਰੀਜਨਲ ਪਾਰਟੀ ਜਿਹਨੇ ਪੰਜਾਬ ਦੀ ਸੀਓ ਟੁੱਟ ਗਈ ਉਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਫਿਰ ਇਕੱਠੇ ਕੁੱਠੇ ਕਰਦੇ ਹੋ ਬਾਕੀ ਤੇ ਤੁਹਾਡੀ ਗੱਲ ਜਿਸ ਤਰ੍ਹਾਂ ਸੱਤ ਜੀ ਵਿਚ ਗੱਲ ਤੁਸੀਂ ਜਿਸ ਨਾਲ ਗੱਲ ਕਰ ਰਹੇ ਆ ਰਹੇ ਮਸਾਣੀ ਮਸਲੇ ਨੂੰ ਲੈ ਕੇ ਕੋਈ ਐਦਾਂ ਨਹੀਂ ਲਾਇਆ ਹੋਈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਐਦਾਂ ਦੀ ਐਦਾਂ ਦੀ ਕੋਈ ਨਹੀਂ ਇਹ 2027 ਦੇ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲ ਕੀਤੀ ਜਾਏ ਇਹਨਾਂ ਦੇ ਐਦਾਂ ਦੀ ਕੋਈ ਕਰਨੀ ਇਲੈਕਸ਼ਨ ਨਾਲ ਪੋਲੀਟਿਕਲ ਕੰਮ ਤਾਂ ਕੋਈ ਹੋਈ ਨਹੀਂ ਨਾ ਇਹ ਸਿਪਲੀ ਅਸੈਂਬਲੀ ਵਿਜ਼ਿਟ ਸੀ ਅਕਸਰ ਪਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇਖੇ ਪਾ ਲਏ ਮੈਂ ਆਪਣੀ رائے ਦਿੱਤੀ ਜੀ ਸਰ ਦੇਖਿਆ ਗਿਆ ਜੀ ਉਹ ਕਹਿੰਦੇ ਕਰਾਂ ਕੁਝ ਵੇਖੀ ਕਰਦੇ ਹੋਗੇ